ਸਤਿਨਾਮ waheguru, ਸਤਿਨਾਮ
ਵਾਹਿਗੁਰੂ, ਸਤਿਨਾਮ waheguru,
ਸਤਿਨਾਮ waheguru, ਸਤਿਨਾਮ waheguru, ਸਤਿਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਇੱਕ ਹੋਰ ਮੈਂਬਰ ਇਸ ਦੁਨੀਆ ਨੂੰ ਅਲਵਿਦਾ ਆਖ ਕੇ ਉਸ ਅੱਲਾ, ਉਸ ਰਾਮ, ਉਸ ਵਾਹਿਗੁਰੂ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ। ਬਾਪੂ ਅਸ਼ੋਕ ਕੁਮਾਰ ਜੀ ਸੁਪੁੱਤਰ ਕੁੰਨਣ ਲਾਲ ਜੀ, ਜਿਨ੍ਹਾਂ ਨੂੰ ਛੇ ਬਾਰਾਂ ਵੀਹ ਸੌ ਚੌਵੀ ਨੂੰ ਕਰੀਬ ਅੱਜ ਤੋਂ ਤਿੰਨ ਮਹੀਨੇ ਤੇ ਅਠਾਰਾਂ ਦਿਨ ਪਹਿਲਾਂ ਅਸੀਂ ਮਹਿਤਾ ਚੌਂਕ ਤੋਂ ਲੈ ਕੇ ਆਏ ਸੀ, ਬਾਬਾ ਬਕਾਲਾ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ। ਬਾਪੂ ਜੀ ਆਪਣੇ ਘਰ ਦੇ ਵਿੱਚ ਨਾਲ ਇਹਨਾਂ ਦੇ ਦੋ ਬੇਟੇ, ਦੋਨੋਂ ਗੌਰਵ ਤੇ ਵਰੁਣ, ਤਿੰਨੋਂ ਜਾਣੇ ਹੀ ਘਰ ਦੇ ਵਿੱਚ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਜੀਵਨ ਕੱਟ ਰਹੇ ਸੀ। ਕਿਸੇ ਟਾਈਮ ਇਸ ਘਰ ਦੇ ਵਿੱਚ ਖੁਸ਼ੀਆਂ ਸੀ, ਸਭ ਕੁਝ ਸੀ। ਇਸ ਘਰ ਦੇ ਵਿੱਚ ਉਹ ਹਰ ਸ਼ੈ ਸੀ ਜੋ ਅੱਜ ਦਾ ਇਨਸਾਨ ਆਪਣੇ ਘਰ 'ਚ ਚਾਹੁੰਦਾ। ਦੁਕਾਨ ਸੀ ਬਹੁਤ ਵਧੀਆ, ਸਭ ਕੁਝ। ਬਾਪੂ ਬਹੁਤ ਮਿਹਨਤੀ ਬੰਦਾ ਸੀਗਾ, ਪਰ ਵਕਤ ਨੇ ਕੋਈ ਐਸਾ ਮੋੜ ਕੱਟਿਆ, ਘਰ ਦੀ ਜਿਹੜੀਆਂ ਸੁਹਾਣੀ ਸੀਗੀ ਉਹ ਵੀ ਤੁਰ ਗਈ, ਇਹਨਾਂ ਦੇ ਵਿਆਹ ਵੀ ਨਹੀਂ ਹੋ ਸਕੇ, ਜ਼ਿੰਦਗੀ ਦਾ ਬਿਲਕੁਲ ਹੀ ਪਾਸਾ ਪਲਟ ਗਿਆ।
ਸਾਨੂੰ ਫਿਰ ਉੱਥੋਂ ਵੀਡੀਓ ਆਈ, ਮੁਹੱਲੇ ਦੇ ਲੋਕਾਂ ਨੇ ਦੱਸਿਆ, ਤਾਂ ਅਸੀਂ ਚੌਦਾਂ ਛੇ ਬਾਰਾਂ ਵੀਹ ਸੌ ਚੌਵੀ ਨੂੰ ਜਾ ਕੇ ਉੱਥੋਂ ਤਿੰਨੋਂ ਪਿਓ ਪੁੱਤਾਂ ਨੂੰ ਲੈ ਕੇ ਆਏ। ਉਸ ਦਿਨ ਬਾਪੂ ਜੀ ਦੀ ਹਾਲਤ ਇੰਨੀ ਮੰਦੀ ਸੀ, ਵਿਚਾਰੇ ਦੇ ਤਨ ਤੇ ਕੱਪੜੇ ਵੀ ਨਹੀਂ ਸੀ ਪਾਏ ਹੋਏ, ਨਗਨ ਅਵਸਥਾ 'ਚ ਹੀ ਅੰਦਰ ਬੈਠਾ ਸੀ। ਨਿੱਕਾ ਜਿਹਾ ਘਰ ਆ, ਛੋਟਾ ਜਿਹਾ ਹੀ, ਬਸ ਉਹਦੇ ਅੰਦਰ ਹੀ ਘੱਟੋ ਘੱਟ ਚਾਰ ਪੰਜ ਫੁੱਟ ਡੂੰਘਾ ਸੀ ਥੱਲੇ ਨੂੰ ਉੱਤਰ ਕੇ ਘਰ, ਉਹਦੇ ਵਿੱਚ ਹੀ ਰਹਿੰਦੇ ਸੀ। ਉੱਥੇ ਹੀ ਸਮਾਨ ਪਿਆ ਸੀ ਘਰ ਦਾ। ਆਸ-ਪਾਸ ਦੇ ਲੋਕ ਜਿੰਨੀ ਮਦਦ ਕਰ ਸਕਦੇ ਸੀ ਉਹ ਕਰਦੇ ਸੀ। ਕੋਈ ਰੋਟੀ ਦਿੰਦਾ ਸੀ, ਕੋਈ ਲੀੜਾ ਕੱਪੜਾ ਵੀ ਦਿੰਦਾ ਸੀ, ਪਰ ਜੋ ਇਹਨਾਂ ਨੂੰ ਜ਼ਰੂਰਤ ਸੀਗੀ ਉਹ ਨਹੀਂ ਸੀ ਕਰ ਪਾ ਰਹੇ। ਘਰ ਦੇ ਵਿੱਚ ਇਹ ਤਸਵੀਰਾਂ ਉੱਥੋਂ ਲੈ ਕੇ ਆਏ ਸੀਗੀਆਂ ਸ਼੍ਰੀਮਤੀ ਵੀਨਾ ਰਾਣੀ ਜੀ, ਜਿਹੜੇ ਵੀਹ ਸੌ ਵੀਹ ਦੇ ਵਿੱਚ ਚੱਲ ਵਸੇ। ਇਹ ਇੱਕ ਇਹਨਾਂ ਦੀ ਬੇਟੀ ਸੀ, ਭੈਣ ਵਰੁਣ ਹੁਣਾਂ ਦੀ, ਬਾਪੂ ਅਸ਼ੋਕ ਕੁਮਾਰ ਜੀ ਦੀ ਬੇਟੀ ਸੀਗੀ, ਤੇ ਇਹ ਵੀ ਭੈਣ ਇਸ ਦੁਨੀਆ ਤੋਂ ਚਲੇ ਗਈ। ਤੇ ਬਸ ਉਸ ਦਿਨ ਤੋਂ ਬਾਅਦ ਇਸ ਘਰ ਦੇ ਹਾਲਾਤ ਆ ਜਿਹੜੇ ਉਹ ਖਰਾਬ ਹੁੰਦੇ ਗਏ। ਵਰੁਣ ਤੇ ਗੌਰਵ ਦਾ ਸੰਤੁਲਨ ਦਿਮਾਗੀ ਬਿਲਕੁਲ ਵਿਗੜ ਗਿਆ, ਤੇ ਜਿੰਨਾ ਕੁ ਧੱਕਾ ਲਾ ਸਕਦਾ ਸੀ ਘਰ ਨੂੰ ਬਾਪੂ ਅਸ਼ੋਕ ਆਪਣੇ ਵੱਲੋਂ ਲਾਉਂਦਾ ਰਿਹਾ। ਪਰ ਜਿਸ ਦਿਨ ਬਾਪੂ ਅਸ਼ੋਕ ਦੇ ਵੀ ਸਰੀਰ ਨੇ ਤੇ ਦਿਮਾਗ ਨੇ ਜਵਾਬ ਦੇਣਾ ਬੰਦ ਕਰਤਾ, ਫਿਰ ਘਰ ਦੇ ਹਾਲਾਤ ਤੁਸੀਂ ਦੇਖੇ ਹੀ ਆ ਕੀ ਸੀ। ਇੱਕ ਸੌ ਚਾਲੀ ਰੁਪਈਏ ਸੀ, ਮੋਬਾਈਲ ਸੀ ਉਸ ਦਿਨ ਪਰਿਵਾਰ ਜਦੋਂ ਅਸੀਂ ਲੈ ਕੇ ਆਏ ਕੋਲ ਮਿਲਿਆ ਸੀ, ਤੇ ਜੋ ਸਮਾਨ ਕੜੇ ਵਗੈਰਾ ਸੀ, ਸਾਰਾ ਸਮਾਨ ਉਹ ਅਸੀਂ ਰੱਖਿਆ ਹੋਇਆ ਸੀ। ਪਰ ਅੱਜ ਇਹਨਾਂ ਸਾਰੀਆਂ ਗੱਲਾਂ ਤੋਂ ਉੱਪਰ ਉੱਠ ਕੇ ਜੇ ਆਪਾਂ ਗੱਲ ਕਰੀਏ ਤਾਂ ਗੱਲ ਹੈਗੀ ਆ ਅੱਜ ਦੇ ਸਮਾਜ ਦੀ, ਅੱਜ ਦੇ ਸਮੇਂ ਦੀ, ਅੱਜ ਦਾ ਵਕਤ ਕਿੱਦਾਂ ਦਾ ਚੱਲ ਰਿਹਾ। ਅੱਜ ਬਾਪੂ ਜੀ ਦੇ ਅੰਤਮ ਸੰਸਕਾਰ ਦੇ ਵਿੱਚ ਉਹਨਾਂ ਦਾ ਭਰਾ ਸ਼ਸ਼ੀਕਾਂਤ ਜੀ ਆਏ ਨੇ, ਤੇ ਸੰਜੀਵ ਕੁਮਾਰ ਜੀ ਭਤੀਜਾ ਆਏ ਨੇ ਵੀਰ ਜੀ ਹੈ ਨਾ, ਤੇ ਦੀਪਿਕਾ ਦੀਪਕ ਆਇਆ ਭਤੀਜਾ ਵੀਰ ਜੀ ਹੈ ਨਾ, ਤੇ ਲੱਕੀ ਆਇਆ ਭਾਣਜਾ, ਸੁਨੀਤਾ ਨੂੰਹ ਆ ਜੀ, ਕਿਰਨ ਨੂੰਹ ਆ ਭੈਣ, ਅਖਿਲ ਪੋਤਾ ਵਾ, ਕੰਚਨ ਭਾਣਜੀ ਆ ਭੈਣ, ਮਮਤਾ ਭਾਣਜੀ ਆ, ਰਵੀ ਭਤੀਜਾ ਵਾ, ਕਮਲੇਸ਼ ਰਾਣੀ ਭਾਬੀ ਆ। ਇਹ ਪਰਿਵਾਰ ਦੇ ਮੈਂਬਰ ਆਏ ਨੇ। ਸ਼ੁਕਰੀਆ ਇਹਨਾਂ ਦਾ, ਧੰਨਵਾਦ ਕਰਦੇ ਆ। ਨਹੀਂ ਤਾਂ ਅਕਸਰ ਤੁਸੀਂ ਦੇਖਦੇ ਹੋ ਸਾਡੀਆਂ ਵੀਡੀਓ ਰਾਹੀਂ ਜਦੋਂ ਅਸੀਂ ਇਸ ਜਗ੍ਹਾ ਤੇ ਖੜੇ ਹੁੰਨੇ ਆ ਤਾਂ ਕੋਈ ਪਰਿਵਾਰ ਦਾ ਮੈਂਬਰ ਵੀ ਨਹੀਂ ਆਉਂਦਾ, ਕੋਈ ਅੰਤਮ ਸਮੇਂ 'ਚ ਵੀ ਨਹੀਂ ਆਉਂਦਾ ਕੋਈ। ਸ਼ੁਕਰੀਆ ਉਹਨਾਂ ਦੇ ਭਰਾ ਦਾ ਵੀ ਆ, ਪਰਿਵਾਰ ਦਾ ਵੀ ਆ, ਜਿਹੜੇ ਪਰਿਵਾਰਕ ਮੈਂਬਰ ਇੱਥੇ ਪਹੁੰਚੇ ਉਹਨਾਂ ਦਾ ਵੀ ਆ, ਜਿਨ੍ਹਾਂ ਨੇ ਅੱਜ ਇਸ ਆਖਰੀ।
ਸ਼ੁਕਰੀਆ ਤੁਹਾਡਾ, ਬਹੁਤ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਤੁਹਾਡਾ। ਅੰਤਮ ਵੇਲੇ ਤੁਸੀਂ ਸਾਂਭਿਆ ਇਹਨਾਂ ਨੂੰ, ਨਹੀਂ ਇਹਨਾਂ ਨੂੰ ਸਾਂਭਣਾ ਕਿਸੇ ਨੇ ਨਹੀਂ ਸੀ।
ਸ਼ੁਕਰੀਆ ਅੰਕਲ, ਧੰਨਵਾਦ ਅੰਕਲ, ਧੰਨਵਾਦ। ਇਹ ਤਾਂ ਜੀ ਸ਼ੁਕਰੀਆ ਉਹਦਾ ਜੀ, ਸਾਡੀ ਕੀ ਔਕਾਤ ਸੀ।
ਤੁਹਾਡੇ ਕੋਈ ਸਾਰੀ ਉਮਰ ਨਹੀਂ ਦੇ ਸਕਦਾ।
ਸਾਡੇ ਬੱਚਿਆਂ ਦਾ ਧਿਆਨ ਰੱਖਣਾ।
ਧੰਨਵਾਦ।
ਸਾਡੇ ਬੱਚੇ।
ਫਿਕਰ ਨਾ ਕਰੋ ਜੀ, ਇਹ ਸਾਡੇ ਭਰਾ ਨੇ ਦੋਨੋਂ ਤੇ ਅਸੀਂ ਆਪਣੇ ਭਰਾਵਾਂ ਦੀ ਜਿੰਨੀ ਹੋ ਸਕਦੀ ਆ।
ਅਸੀਂ ਅੱਜ ਉਹ ਨਹੀਂ ਵਸਾ ਸਕਦੇ, ਨਹੀਂ ਤੇ ਕਦੀ ਨਾ ਕਦੋਂ ਲਾਉਂਦੇ।
ਕੋਈ ਨਾ ਭੈਣ, ਕੋਈ ਨਾ ਪੁੱਤ, ਅਸੀਂ ਵੀ ਤੁਹਾਡੇ ਨਾਲ, ਅਸੀਂ ਵੀ ਤੁਹਾਡੇ ਨਾਲ।
ਅੰਕਲ ਕੱਲੇ ਰਹਿ ਗਏ ਸੀ। ਕਿਉਂ ਰਹਿ ਗਏ ਪੁੱਤ ਕੁੱਤਿਆਂ ਦੀ
ਮੈਂ ਤੇਰੇ ਨਾਲ ਨਹੀਂ, ਤੇਰਾ ਵੱਡਾ ਭਾਈ ਹੈ, ਮੈਂ ਤੇਰੇ ਨਾਲ ਆ, ਫਿਕਰ ਨਹੀਂ ਕਰਨਾ।
ਇੰਨਾ ਕਰਦਾ ਕੋਈ ਪਿਆਰ ਇਹਨਾਂ ਤੇ ਇੰਨਾ ਕੀਤਾ ਪਿਆਰ ਤੁਹਾਡੇ ਜਿੰਨਾ ਉਹਨਾਂ ਨੂੰ ਕੀਤਾ।
ਵੀ ਤੂੰ ਅੰਕਲ ਕਹਿੰਦਾ, ਅੰਕਲ ਵੀ ਪਾਪਾ ਵਰਗੇ ਹੁੰਦੇ ਨਾ, ਠੀਕ ਆ ਨਾ? ਫਿਰ ਅਸੀਂ ਵੀ ਤੇਰੇ ਪਾਪਾ ਵਰਗੇ ਹੀ ਆ, ਤੇਰੇ ਨਾਲ ਆ, ਠੀਕ ਆ? ਠੀਕ ਆ ਪੁੱਤ, ਫਿਕਰ ਨਹੀਂ ਕਰਨਾ ਜਮਾ, ਬਿਲਕੁਲ ਫਿਕਰ ਨਹੀਂ ਕਰਨਾ।
ਇਹ ਪਾਪਾ ਵੀ ਅੱਜ ਤੋਂ ਤੁਹਾਡੇ ਤੋਂ ਤੁਹਾਡੇ ਤੁਹਾਡੇ ਪਾਪਾ ਹੀ।
ਇਹਨਾਂ ਨੇ ਤੁਹਾਨੂੰ ਬਹੁਤ ਚੰਗਾ ਬਣਾ ਦੇਣਾ, ਬਹੁਤ
ਤੁਹਾਡਾ ਇਹ ਘਰ ਆ।
ਉਹ ਬਣਾਇਆ ਵਾ, ਬਣਾਇਆ ਵਾ ਹੋਰ।
ਚੰਗਾ ਬਣਾ ਦੇਣਾ, ਬਹੁਤ ਚੰਗਾ ਬਣਾ ਦੇਣਾ। ਇੱਥੇ ਤੁਹਾਨੂੰ ਕਿਸੇ ਚੀਜ਼ ਦੀ
ਹੁਣ ਇੱਥੇ ਕੋਈ ਪਰੇਸ਼ਾਨੀ ਆਉਂਦੀ ਤੁਹਾਨੂੰ? ਸਭ ਕੁਝ ਠੀਕ ਹੈ ਨਾ? ਬਾਬਾ ਜੀ ਮਿਹਰ ਕਰਨਗੇ, ਅੱਗੋਂ ਵੀ ਆਪਾਂ ਚੰਗਾ ਕਰਾਂਗੇ, ਠੀਕ ਆ?
ਅਸੀਂ ਮਿਲਣ ਆਇਆ ਕਰਾਂਗੇ, ਰਵੀ ਹੋਣੀ ਆਇਆ ਕਰਨਗੇ, ਸਾਰੇ ਵਾਰੋ ਵਾਰੀ ਆਇਆ ਕਰਾਂਗੇ ਅਸੀਂ ਆ।
ਹੂੰ।
ਹਾਂਜੀ।
ਘਰ ਕਿਦੋਂ ਸਾਡਾ?
ਤਾਂ ਜਦੋਂ ਭਾਜੀ ਭੇਜਣਗੇ ਨਾ, ਜਦੋਂ ਭਾਜੀ ਕਹਿੰਦੇ ਠੀਕ ਹੋ ਜਾਣਗੇ ਉਦੋਂ ਜਾਣਾ ਵਾ, ਜਦੋਂ ਠੀਕ ਹੋ ਜਾਣਗੇ ਫਿਰ ਭੇਜ ਦਿਓ ਭਾਜੀ, ਠੀਕ ਹੈ ਨਾ।
ਉੱਥੇ ਕਿੰਨੀ ਹਾਲਤ ਮਾੜੀ ਸੀ, ਇੱਥੇ ਬਾਬੇ ਨੇ ਆਪਾਂ ਨੂੰ ਘਰ ਦਿੱਤਾ ਬਣਾ ਕੇ ਇਹ।
ਐਡਾ ਐਡਾ ਪੁੱਤ ਘਰ ਬਣਾ ਕੇ ਦਿੱਤਾ ਹੈ, ਦੇਖ।
ਕਿੱਡਾ ਵੱਡਾ ਹੋਰ।
ਤੁਹਾਨੂੰ ਕਿਸੇ ਗੱਲ ਦੀ ਤੰਗੀ ਨਹੀਂ ਪੁੱਤ। ਉੱਥੇ ਕਿੱਥੇ ਕਿਸੇ ਕਿੰਨੇ ਟੁ- ਟੁਬਕੀਆਂ ਖਾਓਗੇ?
ਮੈਂ ਕਹਿੰਦੀ ਅੰਦਰ ਦੇਖੋ, ਅੰਦਰ ਪਿਆ ਰਹਿਣਾ ਸੀ, ਕਿਸੇ ਨੂੰ ਪਤਾ ਹੀ ਨਹੀਂ ਸੀ ਲੱਗਣਾ ਹੈਗਾ, ਬਿਲਕੁਲ ਕਿਸੇ ਨੂੰ ਨਹੀਂ ਸੀ ਪਤਾ ਲੱਗਣਾ
ਕੋਈ ਨਹੀਂਗਾ, ਕਿਸੇ ਨੂੰ ਪਤਾ ਨਹੀਂ ਲੱਗਣਾ।
ਮੈਂ ਤਾਂ ਵੇਖ ਕੇ ਵੇਖਾਂ ਵੀ ਜਿਸ ਤਰ੍ਹਾਂ ਦਾ ਇਹਨਾਂ ਦਾ ਅੰਤਮ ਸੰਸਕਾਰ ਹੋਣ ਲੱਗਦਾ, ਸਾਨੂੰ ਨਹੀਂ ਪਤਾ ਸਾਡਾ ਹੋਣਾ ਕਿ ਨਹੀਂ ਹੋਣਾ।
ਹੈਗਾ। ਹਾਂਜੀ ਹਾਂ, ਦੇਖੋ ਹਾਂ,
ਵਾਹਿਗੁਰੂ ਵਾਹਿਗੁਰੂ।
ਇੱਕ ਰੰਗ ਦਾ ਫਰਕ ਪਿਆ ਵਾ, ਬਾਕੀ ਚਿਹਰੇ ਦਾ ਤੁਸੀਂ ਦੇਖ ਲਓ ਸਾਰੇ ਜਾਣੇ, ਚਿਹਰਾ ਕਿੱਦਾਂ ਉੱਦਾਂ ਦਾ ਉੱਦਾਂ ਹੀ ਆ ਚਿਹਰਾ।
ਬਹੁਤ ਮੈਂ ਤਾਂ ਉਦੋਂ ਦਾ ਵੇਖਣ ਡਿਆ ਵੀ ਅੰਤਮ ਸ- ਹਰ ਬੰਦੇ ਨੇ ਜਾਣਾ ਇੱਥੋਂ, ਹਰ ਬੰਦੇ ਨੇ ਜਾਣਾ ਵਾ, ਲੇਕਿਨ ਜਿਸ ਤਰ੍ਹਾਂ ਇਹਨਾਂ ਇਹਦਾ ਅੰਤਮ ਸੰਸਕਾਰ ਕੀਤਾ, ਆਖਰੀ ਇਹਦੇ ਚਾਰ ਮਹੀਨੇ ਬਹੁਤ ਵਧੀਆ ਲੰਘੇ,
ਹਾਂ, ਉਹਦੇ ਹਾਂ, ਬਸ ਬਸ ਬਸ, ਹਾਂਜੀ ਹਾਂ, ਅੰਤ ਹਾਂ ਵਧੀਆ, ਬਹੁਤ ਵਧੀਆ
ਇਹਦੇ
ਬਹੁਤ ਵਧੀਆ ਲੰਘੇ।
ਨਿਕਲੇ ਜੀ, ਬਹੁਤ ਵਧੀਆ।
ਵਾਸਤੇ ਅਸੀਂ ਤੁਹਾਡੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ,
ਨਹੀਂ,
ਹਾਂ।
ਬਹੁਤ।
ਸ਼ੁਕਰਗੁਜ਼ਾਰ ਉਹਦੇ ਆ ਬਾਈ, ਸੱਚ ਜਾਣਿਓ ਅਸੀਂ ਕੁਝ ਵੀ ਨਹੀਂ ਕੀਤਾ ਬਾਈ, ਅਸੀਂ ਤਾਂ ਲੈ ਆਏ ਆ, ਰੋਟੀ ਵੀ ਉਹਨੇ ਦਿੱਤੀ ਆ, ਲੀੜਾ ਕੱਪੜਾ, ਦਵਾਈ ਦਾਰੂ ਵੀ ਉਹਨੇ ਦਿੱਤੀ ਆ ਜੀ।
ਨਹੀਂ ਤਾਂ ਉਹ ਵਸੀਲਾ ਤੇ ਤੁਸੀਂ ਹੋ, ਸਾਡੇ ਵਾਸਤੇ ਵਸੀਲਾ ਤੁਸੀਂ ਹੋ। ਸਭ ਮਾਲਕ ਤੁਹਾਡਾ
ਸਾਡਾ ਤਾਂ ਸਰੀਰ ਹੀ ਵਰਤਿਆ ਗਿਆ, ਸਭ ਉਹਦੀ ਮਿਹਰ ਆ ਜੀ।
ਵਰਤਿਆ ਗਿਆ ਬਸ ਉਸ ਮਾਲਕ ਨੇ ਦਿੱਤੀ
ਉਸ
ਸਾਡੀ
ਸਾਡੇ ਵਾਸਤੇ
ਮਾਲਕ ਨੇ ਸਾਨੂੰ ਬਹੁਤ
ਕੀ ਔਕਾਤ ਸੀ,
ਤੁਸੀਂ।
ਇੱਕ ਚੰਗਾ ਨਾ।
ਅਸੀਂ ਬਾਪੂ ਨੂੰ ਲਿਆਉਂਦੇ ਚੱਕ ਕੇ, ਹਸਪਤਾਲ ਦਾਖਲ ਰਿਹਾ, ਵੈਂਟੀਲੇਟਰ ਤੇ ਰਿਹਾ, ਸਾਡੀ ਕੀ ਔਕਾਤ ਸੀ ਅਸੀਂ ਬਿੱਲ ਦੇ ਸਕਦੇ ਜੀ?
ਸਾਨੂੰ ਪਤਾ ਸੀ ਉੱਥੇ ਨਹੀਂ ਸੀ ਕਿਸੇ ਨੇ ਵੈਂਟੀਲੇਟਰ ਪਾ ਸਕਣਾ, ਇਹ ਇਕੱਲਾ ਸੀ ਵਿਚਾਰਾ, ਇਹਨੇ ਕਿੱਥੇ ਜਾਣਾ?
ਇਹ ਤਾਂ ਮਹਾਰਾਜ ਦੇ ਹਸਪਤਾਲ ਬਣਾ ਕੇ ਦਿੱਤਾ ਹੋਇਆ ਉਹਨੇ, ਬਾਬੇ ਨਾਨਕ ਨੇ ਜੀ, ਤੇ ਉਹਦਾ ਬਖਸ਼ਿਆ ਹੋਇਆ ਸਭ ਕੁਝ ਆ ਬਾਈ।
ਪਤਾ ਮੈਨੂੰ, ਮੈਂ ਸਰ ਬਹੁਤ ਦੇਰ ਤੋਂ ਤੁਹਾਡੇ ਨਾਲ ਅਟੈਚ ਹਾਂ, ਮੈਨੂੰ ਪਤਾ ਸਾਰਾ, ਅੰਦਰ ਹੀ ਮੈਂ ਸਭ ਕੁਝ ਦੇਖਿਆ।
ਅਸੀਂ ਕੁਝ ਵੀ ਨਹੀਂ ਕਰ ਰਹੇ, ਸਾਨੂੰ ਤਾਂ ਇੱਥੋਂ ਰੋਟੀ ਵੀ ਇਹਨਾਂ ਦੀ ਦਿੱਤੀ ਖਾਂਦੇ ਆ, ਮਾਣ ਵੀ ਇਹਨਾਂ ਦਾ ਕਰਕੇ ਸਾਨੂੰ ਮਿਲਦਾ, ਲੋਕ ਸਾਨੂੰ ਇੰਨਾ ਪਿਆਰ ਕਰਦੇ ਆ, ਪਰ ਸਾਡੀ ਇੰਨੀ ਹੈਸੀਅਤ ਨਹੀਂ ਵੀ ਅਸੀਂ ਕਿਸੇ ਦੇ ਬਾਪੂ ਨੂੰ ਚੱਕ ਕੇ ਲਿਆਈਏ ਤੇ ਆਪਦੇ ਘਰੇ ਰੱਖੀਏ ਤੇ ਉਹਦੀ ਸੰਭਾਲ ਕਰੀਏ, ਉਹਦਾ ਇਲਾਜ ਕਰਾਈਏ। ਇਹ ਸਭ ਉਹਦਾ ਹੀ ਦਿੱਤਾ ਹੋਇਆ। ਸਭ ਤੋਂ ਬਾਅਦ ਸ਼ਾਇਦ ਕੋਈ ਹੋਰ ਇਸ ਘਰ ਨੂੰ ਚਲਾਊਗਾ, ਉਹ ਮਹਾਰਾਜ ਨੇ ਆਪਣੇ ਆਪ ਹੀ ਇੰਤਜ਼ਾਮ ਕੀਤੇ ਹੁੰਦੇ ਆ, ਪਰ ਸਾਡੇ ਕੋਈ ਕਰਮ ਚੰਗੇ ਸੀ ਜਿਹੜੀ ਬਾਬਾ ਜੀ ਨੇ ਸਾਨੂੰ ਇਹ ਡਿਊਟੀ ਲਾਈ ਹੈ ਜੀ। ਪਰ ਅੱਜ ਬਾਪੂ ਜੀ ਦੇ, ਅਸ਼ੋਕ ਜੀ ਦਾ ਇਸ ਘਰ ਤੋਂ ਜਾਣਾ, ਤੇ ਧੰਨਵਾਦ ਅਸੀਂ ਕਸਤੂਰੀ ਲਾਲ ਜੀ ਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਦੱਸਿਆ, ਜਿਨ੍ਹਾਂ ਨੇ ਸਾਨੂੰ ਕਾਲ ਕੀਤੀ, ਵੀਡੀਓ ਬਣਾ ਕੇ ਭੇਜੀ, ਤੇ ਸਾਨੂੰ ਸਾਰਿਆਂ ਨੂੰ ਹੀ ਆਪਣੇ ਆਸ ਪੜੋਸ ਆਪਣਾ ਇੰਨਾ ਕੁ ਤਾਂ ਫਰਜ਼ ਬਣਦਾ ਵੀ ਅਸੀਂ ਮਦਦ ਕਰੀਏ ਜੇ ਕੋਈ ਲੋੜਵੰਦ ਆ ਇਹ। ਪਰ ਇਹਨਾਂ ਦੋਨੇ ਭਰਾਵਾਂ ਦੀ ਦਿਮਾਗੀ ਹਾਲਤ ਇੰਨੀ ਖਰਾਬ ਸੀ, ਜਿੱਦਣ ਅਸੀਂ ਲੈ ਕੇ ਆਏ ਆ, ਬਹੁਤ ਔਖਾ ਇਹਨਾਂ ਨੂੰ ਗੱਡੀ 'ਚ ਬਿਠਾਇਆ, ਚੀਕਾਂ ਮਾਰਦੇ ਸੀ, ਤੜ ਮਤਲਬ ਪਿੱਟਦੇ ਸੀ, ਰੋਂਦੇ ਸੀ, ਕਿਉਂਕਿ ਆਪਣਾ ਘਰ ਛੱਡਣਾ, ਚਾਹੇ ਕੋਈ ਕਮਲਾ, ਚਾਹੇ ਸਿਆਣਾ, ਚਾਹੇ ਕੋਈ ਗਰੀਬ ਆ, ਚਾਹੇ ਕੋਈ ਆ, ਚਿੜੀ ਦਾ ਆਲਣਾ ਨਹੀਂ ਛੱਡਦੀ ਚਿੜੀ, ਉਹ ਵੀ ਦਸ ਦਿਨ ਉੱਥੇ ਬਹਿੰਦੀ ਆ ਕੇ।
ਦੇਖੀਏ ਸਭ ਸਭ ਕੁਝ ਦੇਖਿਆ।
ਜੇ ਉਹਦਾ ਆਲਣਾ ਲਾ ਦਈਏ ਆਪਾਂ ਨਾ, ਢਾਹ ਦਈਏ, ਭੁੰਡਾਂ ਦੀ ਖੱਖਰ ਤੋੜ ਦਈਏ, ਤਾਂ ਵੀ ਉੱਥੇ ਆ ਕੇ ਬਹਿੰਦੀ ਆ। ਤੇ ਇਹ ਤਾਂ ਫਿਰ ਆਪਦਾ ਘਰ ਜਿੱਥੇ ਜੰਮੇ ਸੀ, ਜਿੱਥੇ ਇਹਨਾਂ ਨੇ ਆਪਣਾ ਜੀਵਨ ਕੱਢਿਆ, ਜਿੱਥੇ ਕੀ ਕਹੀਏ ਬਸ, ਕਈ ਵਾਰੀ ਸਮਾਜ ਦੇ ਵਿੱਚ ਤਸਵੀਰਾਂ ਇਹੋ ਜਿਹੀਆਂ ਦੇਖਣ ਨੂੰ ਮਿਲਦੀਆਂ, ਉਹਨਾਂ ਬਾਰੇ ਬਿਆਨ ਕਰਨਾ ਵੀ ਸਾਨੂੰ ਮੁਸ਼ਕਲ ਹੋ ਜਾਂਦਾ। ਤੇ ਇਹਨਾਂ ਬੱਚਿਆਂ ਵਰਗਾ ਦਿਮਾਗ ਹੈ ਇਹਨਾਂ ਭਰਾਵਾਂ ਦਾ, ਸਾਡਿਆਂ ਦਾ, ਛੋਟੇ ਜਵਾਕ ਹੁੰਦੇ ਆ ਜਿਵੇਂ, ਉਦਾਂ ਦਾ ਦਿਮਾਗ ਹੈ ਇਹਨਾਂ ਦਾ। ਤੇ ਇਹਨਾਂ ਨੂੰ ਅਸੀਂ ਆਪਣੇ ਛੋਟੇ ਭਰਾ ਸਮਝ ਕੇ, ਆਪਣੇ ਧੀਆਂ ਪੁੱਤ ਸਮਝ ਕੇ ਇਹਨਾਂ ਦੇ ਨਾਲ ਖੜ ਸਕੀਏ, ਇਹਨਾਂ ਦਾ ਸਾਥ ਦੇ ਸਕੀਏ। ਬਸ ਤੁਸੀਂ ਸਾਰੇ ਅਰਦਾਸ ਕਰਿਓ, ਬਾਪੂ ਅਸ਼ੋਕ ਕੁਮਾਰ ਜੀ ਨੂੰ ਸੱਚੇ ਪਾਤਸ਼ਾਹ waheguru ਆਪਣੇ ਚਰਨਾਂ 'ਚ ਨਿਵਾਸ ਬਖਸ਼ਣ। ਤੇ ਬਸ ਇੰਨੀਆਂ ਕੀ ਬੇਨਤੀਆਂ ਜੀ। ਹੁਣ ਅਰਦਾਸ ਕਰਨਗੇ ਭਾਈ ਨਿਸ਼ਾਨ ਸਿੰਘ ਜੀ, ਤੇ ਅਰਦਾਸ ਕਰਨ ਤੋਂ ਬਾਅਦ ਆਪਾਂ ਬਾਪੂ ਜੀ ਨੂੰ ਸ਼ਮਸ਼ਾਨ ਘਾਟ ਜਿੱਥੇ ਇਹਨਾਂ ਦਾ ਅੰਤਮ ਸੰਸਕਾਰ ਹੋਊਗਾ। ਨਹੀਂ ਵਰੁਣ, ਤੂੰ ਇਕੱਲਾ ਥੋੜੀ ਯਾਰ, ਕੀ ਗੱਲਾਂ ਕਰਦਾ? ਨਾ ਨਾ, ਰੋਣਾ ਨਹੀਂ ਮੇਰਾ ਵੀਰਾ, ਰੋਣਾ ਨਹੀਂ, ਰੋਣਾ ਨਹੀਂ, ਮੈਂ ਤੇਰੇ ਨਾਲ ਆ, ਹੈਂ, ਮੈਂ ਤੇਰੇ ਨਾਲ ਆ ਵੀਰੇ। ਆਪਾਂ ਤਾਂ ਭਰਾ ਵਾਂ, ਆਪਾਂ ਸੇਵਾ ਕਰਿਆ ਕਰਨੀ ਆ ਦੂਜਿਆਂ ਦੀ ਵੀ, ਸਾਰਿਆਂ ਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰਾਓ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਕਰ ਨੌ ਨਿਧਿ ਧਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਜੀ। ਇਹ ਨਿਮਾਣਿਆਂ ਦੇ ਮਾਣ ਗੁਰੂ, ਨਿਤਾਣਿਆਂ ਦੇ ਤਾਣ ਗੁਰੂ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਮਹਾਰਾਜ, manukhta di sewa sab ton waddi sewa Ludhiana ਦੇ ਪਰਿਵਾਰਕ ਮੈਂਬਰ ਬਾਪੂ ਅਸ਼ੋਕ ਕੁਮਾਰ ਜੀ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰੇ ਕਰਦੇ ਹੋਏ ਆਪ ਜੀ ਦੇ ਚਰਨਾਂ ਵਿੱਚ ਆਣ ਬਿਰਾਜੇ ਹਨ। ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣੀ।
ਨਾਨਕ ਨਾਮ ਕਲਾ
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਰਬੱਤ ਦਾ ਭਲਾ। ਜਪੋ ਸਤਿਨਾਮ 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 ਜੀ।
waheguru.
ਆ ਫੜ ਲਓ ਜੀ ਨਾਲ ਆ ਮੂਹਰੇ ਕੁੰਡਾ। ਜਪੋ ਸਤਿਨਾਮ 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 ਜੀ। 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 ਕੱਲੇ ਆਵੇ ਨਾਨਕਾ ਸੱਦੇ ਉੱਠ ਜਾਹੇ ਦੇ ਮਹਾਂਵਾਕ ਅਨੁਸਾਰ ਬਾਪੂ ਅਸ਼ੋਕ ਕੁਮਾਰ ਜੀ ਸਾਨੂੰ ਸਦੀਵੀਂ ਵਿਛੋੜਾ ਦੇ ਕੇ ਅਕਾਲ ਚਲਾਣਾ ਕਰ ਗਏ, ਅਕਾਲ ਪੁਰਖ ਵਾਹਿਗੁਰੂ ਜੀ ਦੇ ਚਰਨਾਂ 'ਚ ਜਾ ਬਿਰਾਜੇ। ਬਾਪੂ ਜੀ ਤਿੰਨ ਮਹੀਨੇ ਤੇ ਅੱਠ ਦਿਨ ਦਾ ਸਫ਼ਰ ਮਨੁੱਖਤਾ ਦੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ ਵਿੱਚ ਤੈਅ ਕਰਕੇ ਗਏ। ਬਾਪੂ ਜੀ ਉਹਨਾਂ ਨੂੰ ਛੇ ਬਾਰਾਂ ਵੀਹ ਸੌ ਚੌਵੀ ਨੂੰ ਲੈ ਕੇ ਆਏ ਤੇ ਚੌਦਾਂ ਤਿੰਨ ਪੱਚੀ ਨੂੰ ਬਾਪੂ ਜੀ ਅਕਾਲ ਚਲਾਣਾ ਕਰ। ਬਾਪੂ ਅਸ਼ੋਕ ਕੁਮਾਰ ਜੀ ਸਨ ਆਫ ਕੁੰਨਨ ਲਾਲ ਜੀ, ਗੁਰੂ ਰਾਮਦਾਸ ਮਹਾਰਾਜ ਜੀ ਦੇ ਪਵਿੱਤਰ ਸਥਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚੋਂ ਬਾਬਾ ਬਕਾਲਾ ਸਾਹਿਬ ਤਹਿਸੀਲ ਤੇ ਮਹਿਤਾ ਚੌਂਕ ਤੋਂ ਇਹਨਾਂ ਨੂੰ ਲੈ ਕੇ ਆਏ। ਬਾਪੂ ਜੀ ਆਪਣੇ ਘਰ ਦੇ ਵਿੱਚ ਆਪਣੇ ਦੋ ਪੁੱਤਰ ਵਰੁਣ ਤੇ ਗੌਰਵ ਦੋਨਾਂ ਦੇ ਨਾਲ ਰਹਿ ਰਹੇ ਸੀ। ਉਹ ਹੱਸਦਾ ਵਸਦਾ ਘਰ ਜਿੱਥੇ ਤਿੰਨ ਬੱਚੇ ਸੀ ਅਸ਼ੋਕ ਕੁਮਾਰ ਜੀ ਦੇ ਤੇ ਨਾਲ ਉਹਨਾਂ ਦੇ ਧਰਮ ਪਤਨੀ ਵੀਨਾ ਰਾਣੀ ਜੀ।
ਜਦੋਂ ਬੱਚਿਆਂ ਦਾ ਜਨਮ ਹੋਇਆ, ਦੋ ਪੁੱਤ ਇੱਕ ਧੀ ਸੀ, ਪੜ੍ਹਾਏ ਲਿਖਾਏ, ਬੜੀ ਮਿਹਨਤ ਕਰਦੇ ਸੀ। ਜੋ ਅਰਮਾਨ, ਜੋ ਸੁਪਨੇ, ਜੋ ਸਦਰਾਂ ਹਰ ਇੱਕ ਮਾਂ-ਬਾਪ ਦੀਆਂ, ਉਹ ਅਸ਼ੋਕ ਕੁਮਾਰ ਜੀ ਦੀਆਂ ਤੇ ਬੀਨਾ ਰਾਣੀ ਮਾਤਾ ਜੀ ਦੀਆਂ ਵੀ ਸੀ ਆਪਣੇ ਬੱਚਿਆਂ ਤੋਂ। ਬਸ ਪਤਾ ਨਹੀਂ ਕਿਹੜਾ ਉਹ ਪਲ ਸੀ, ਕਿਹੜਾ ਉਹ ਵਕਤ ਸੀ ਜਦੋਂ ਘਰ ਦੇ ਵਿੱਚ ਕੁਛ ਐਸੇ ਹਾਲਾਤ ਬਣੇ ਜਾਂ ਕਰਮਾਂ ਦੀ ਕੋਈ ਸੱਟ ਲੱਗੀ ਕਹਿ ਦਈਏ। ਪਹਿਲਾਂ ਤਾਂ ਬੀਨਾ ਰਾਣੀ ਮਾਤਾ ਜੀ ਚੱਲ ਵਸੇ, ਫਿਰ ਉਹਨਾਂ ਦੀ ਬੇਟੀ ਵਰਨ, ਉਹਨਾਂ ਦੀ ਸਿਸਟਰ, ਛੋਟੀ ਭੈਣ, ਉਹ ਵੀ ਚੱਲ ਵਸੀ। ਐਸੇ ਹਾਲਾਤ ਬਦਲਦੇ ਗਏ, ਐਸੇ ਹਾਲਾਤ ਬਣਦੇ ਗਏ, ਅਸ਼ੋਕ ਕੁਮਾਰ ਜੀ ਦੇ ਦੋਨੋਂ ਬੇਟੇ ਅਪਸੈਟ ਹੋ ਗਏ ਤੇ ਅਸ਼ੋਕ ਕੁਮਾਰ ਜੀ ਦਾ ਵੀ ਸਰੀਰ ਤੇ ਦਿਮਾਗ ਇੰਨੀ ਤਾਕਤ, ਇੰਨਾ ਜੋਸ਼ ਨਾ ਹੁੰਦਾ ਵੀ ਉਹ ਆਪਣੇ ਬੱਚਿਆਂ ਦੀ ਸੰਭਾਲ ਕਰ ਪਾਉਂਦੇ। ਤਾਂ ਸਾਨੂੰ ਕਸਤੂਰੀ ਲਾਲ ਜੀ ਵੱਲੋਂ ਦੱਸਿਆ ਗਿਆ ਵੀ ਸਾਡੇ ਗੁਆਂਢ ਦੇ ਵਿੱਚ ਇੱਕ ਪਰਿਵਾਰ ਆ, ਤਿੰਨੇ ਹੀ ਪਿਓ ਪੁੱਤ ਰਹਿੰਦੇ ਆ, ਹਾਲਤ ਬਹੁਤ ਬੁਰੀ ਆ, ਵੀ ਜੇ ਤੁਸੀਂ ਉਹਨਾਂ ਦੀ ਮਦਦ ਕਰੋ। ਵੀਡੀਓ ਭੇਜੀ, ਵੀਡੀਓ ਨੂੰ ਦੇਖਦਿਆਂ ਹੋਇਆਂ ਅਸੀਂ ਉਸ ਘਰ ਵਿੱਚ ਜਾ ਕੇ ਪਹੁੰਚੇ। ਹਾਲਾਂਕਿ ਵੀਡੀਓ ਕਾਫੀ ਟਾਈਮ ਤੋਂ ਆ ਰਹੀ ਸੀ ਸਾਨੂੰ, ਪਰ ਜਾਣ ਨੂੰ ਸਾਨੂੰ ਵੀ ਸਮਾਂ ਲੱਗ ਗਿਆ। ਪਰ ਜਦੋਂ ਅਸੀਂ ਉੱਥੇ ਪਹੁੰਚਦੇ ਹਾਂ ਤਾਂ ਉਸ ਘਰ ਦੇ ਹਾਲਾਤ ਦੇਖਦੇ ਹਾਂ ਤਾਂ ਬਾਪੂ ਅਸ਼ੋਕ ਕੁਮਾਰ ਜੀ ਦੇ ਤਨ ਤੇ ਕੋਈ ਕੱਪੜਾ ਨਹੀਂ ਸੀ, ਨਗਨ ਅਵਸਥਾ ਦੇ ਵਿੱਚ ਅੰਦਰ ਬੈਠੇ ਸੀ ਤੇ ਬਿਲਕੁਲ ਹੱਡੀਆਂ ਦੇ ਪਿੰਜਰ ਬਣੇ ਹੋਏ, ਤੇ ਦੋ ਬੇਟੇ ਚੀਕਾਂ ਮਾਰਦੇ ਭੱਜੇ ਫਿਰਨ, ਕੋਈ ਇੱਧਰ ਨੂੰ ਹਾਕਾਂ ਮਾਰਦਾ। ਛੋਟਾ ਇੱਕ ਬੇਟਾ ਤਾਂ ਸ਼ਾਂਤ ਸੀ, ਦੂਸਰਾ ਬੇਟਾ ਜਿਹੜਾ ਗੌਰਵ ਆ, ਬਹੁਤ ਜ਼ਿਆਦਾ ਅਗਰੈਸਿਵ ਸੀ। ਉੱਥੋਂ ਲੈ ਕੇ ਆਉਣਾ, ਇੱਥੇ ਆਉਣਾ, ਉਹਨਾਂ ਦੀ ਸਿਹਤ ਦੇ ਵਿੱਚ ਸੁਧਾਰ ਆਉਣ ਦੀ ਬਜਾਏ ਉਹਨਾਂ ਦੀ ਸਿਹਤ ਵਿਗੜਦੀ ਗਈ। ਤਾਂ ਇਸੇ ਤਰ੍ਹਾਂ ਇੱਕ ਦਿਨ ਉਹ ਅਕਾਲ ਚਲਾਣਾ ਕਰ ਗਏ। ਇੱਕ ਦਿਨ ਉਹ ਆਪਣੇ ਸਵਾਸਾਂ ਦੀ ਪੂੰਜੀ ਪੂਰੇ ਕਰਦੇ ਹੋਏ ਅਕਾਲ ਚਲਾਣਾ ਕਰ ਗਏ। ਅਸੀਂ ਧੰਨਵਾਦ ਕਰਦੇ ਹਾਂ ਅੱਜ ਉਹਨਾਂ ਦੇ ਪਰਿਵਾਰਕ ਮੈਂਬਰ ਪਹਿਲਾਂ ਅੰਤਮ ਸੰਸਕਾਰ ਵਿੱਚ ਵੀ ਪਹੁੰਚੇ ਤੇ ਅੱਜ ਵੀ ਅੰਤਿਮ ਅਰਦਾਸ ਦੇ ਵਿੱਚ ਵੀ ਸੰਜੀਵ ਕੁਮਾਰ ਜੀ ਭਤੀਜਾ, ਰਜੀਵ ਕੁਮਾਰ ਜੀ ਭਤੀਜਾ, ਅਖਿਲ ਪੋਤਰਾ, ਸੁਨੀਤਾ ਸ਼ਰਮਾ ਨੂੰਹ, ਕਿਰਨ ਭੈਣ ਸਾਡੀ ਨੂੰਹ ਉਹਨਾਂ ਦੀ, ਰਵਿੰਦਰ ਸਿੰਘ ਭਤੀਜਾ, ਅਜੇ ਕੁਮਾਰ ਭਤੀਜਾ ਸਰਪੰਚ ਵੀ ਆ ਵੀਰ ਇਹ, ਤੇ ਬਲਵਿੰਦਰ ਕੁਮਾਰ ਰਿਸ਼ਤੇਦਾਰ ਆ, ਰਾਜ ਕੁਮਾਰ ਰਿਸ਼ਤੇਦਾਰ ਆ, ਮਹੇਸ਼ ਕੁਮਾਰ ਅਤੇ ਪਰਮਜੀਤ ਪੰਮਾ ਬਾਈ ਇਹ ਮੈਂਬਰ ਪੰਚਾਇਤ ਨੇ।
ਤੇ ਇਹਨਾਂ ਸਾਰੇ ਵੀਰਾਂ ਦਾ, ਭੈਣਾਂ ਦਾ ਧੰਨਵਾਦ ਆ, ਕਿਉਂਕਿ ਸਾਡੇ ਕੋਲੇ ਅਕਸਰ ਸਾਡੇ ਨਗਰ ਦੇ ਪਰਿਵਾਰ ਦੇ ਮੈਂਬਰ ਬੈਠੇ ਆ। ਅਸੀਂ ਇਸ ਸਮੇਂ ਅੰਤਿਮ ਅਰਦਾਸ ਦੇ ਵਿੱਚ ਬਹੁਤ ਵਾਰ ਇਸ ਤਰ੍ਹਾਂ ਗੱਲ ਕਰਦੇ ਆ ਵੀ ਕੋਈ ਭੋਗ ਤੇ ਵੀ ਨਹੀਂ ਆਉਂਦਾ, ਕੋਈ ਅੰਤਿਮ ਅਰਦਾਸ ਤੇ ਵੀ ਨਹੀਂ ਆਉਂਦਾ, ਅਸੀਂ ਹੀ ਆਪਣਾ ਫਰਜ਼ ਨਿਭਾ ਰਹੇ ਹੁੰਦੇ ਹਾਂ। ਤੁਹਾਡਾ ਸ਼ੁਕਰੀਆ ਬਹੁਤ ਬਹੁਤ, ਤੁਸੀਂ ਇਹ ਫਰਜ਼ ਸਾਡੇ ਨਾਲ ਹੋ ਕੇ ਨਿਭਾਇਆ, ਗੌਰਵ ਤੇ ਵਰੁਣ ਦੇ ਨਾਲ ਹੋ ਕੇ ਨਿਭਾਇਆ। ਚਲੋ ਜੋ ਪ੍ਰਮਾਤਮਾ ਨੇ ਉਹਨਾਂ ਦੇ ਜਿੰਨਾ ਸਮਾਂ ਲਿਖਿਆ ਸੀ ਉਹਨਾਂ ਨੇ ਪੂਰਾ ਕੀਤਾ। ਮਾੜਾ ਚੰਗਾ ਆਪਣੇ ਕਰਮਾਂ ਦਾ ਸਭ ਭੋਗਦੇ ਨੇ, ਅਸੀਂ ਵੀ ਭੋਗਣਾ। ਬਸ ਅੱਗੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਸਾਡੇ ਦੋਨੋਂ ਛੋਟੇ ਭਰਾ ਵਰੁਣ ਤੇ ਗੌਰਵ ਨੂੰ ਇੰਨੀ ਕੁ ਤੰਦਰੁਸਤੀ ਬਖਸ਼ਣ, ਸਮੱਤ ਬੁੱਧੀ ਬਖਸ਼ਣ, ਇਹ ਬੱਚੇ ਠੀਕ ਹੋ ਕੇ ਆਪਣਾ ਉਹ ਘਰ, ਆਪਣੇ ਉਸ ਘਰ ਦੇ ਵਿੱਚ ਦੀਵਾ ਬਾਲ ਸਕਣ, ਉਹ ਘਰ ਦੇ ਵਿੱਚ ਠੰਡਾ ਪਿਆ ਚੁੱਲ੍ਹਾ ਬਾਲ ਸਕਣ। ਅਸੀਂ ਇਹੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਅੱਗੇ ਅਰਦਾਸ ਕਰਦੇ ਹਾਂ। ਸਾਡੀ ਕੋਸ਼ਿਸ਼ ਵੀ ਰਹੂਗੀ ਵੀ ਅਸੀਂ ਇਹਨਾਂ ਆਪਣੇ ਭਰਾਵਾਂ ਨੂੰ ਸਪੋਰਟ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।